ਤੇ ਇਮਲੀ ਦੇ ਡੱਬੇ ਹੈਗੇ ਸੀ, ਸਾਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਅੰਦਰ ਕੀ ਹੈਗਾ। ਉਹ ਵੱਡ ਬਾਹਰ ਡੇਟ ਲਿਖੀ ਸੀ ਦੋ ਹਜ਼ਾਰ ਪੰਜੀ ਤੇ ਆਪਾਂ ਉਹ ਉਹਨੂੰ ਉਹਨੂੰ ਸਮਝ ਕੇ ਹੀ ਵੇਚਣ ਡੇ ਸੀ।
ਕਿਤੇ ਨਹੀਂ ਨਜ਼ਰ ਆਉਂਦਾ ਐਕਸਪਾਇਰੀ, ਨਾ ਉਹਨੂੰ ਕੋਈ ਚੀਜ਼ ਨੂੰ ਹੱਥ ਲੱਗਦਾ, ਨਾ ਕੁਛ ਹੁੰਦਾ। ਕਿਉਂਕਿ ਸਾਡਾ ਸਰ ਵੇਖੋ, ਜੇ ਆਪਾਂ ਵੇਚੀ, ਆਪਾਂ ਕਿਉਂ ਵੇਚੀ ਸਾਡੇ ਜਦ ਕੰਪਨੀ ਹੀ ਮਾਲ ਵਾਪਸ ਲੈ ਰਹੀ ਹੈ।
ਜੇ ਕੋਈ ਪ੍ਰੋਬਲਮ ਹੋਈ ਤੇ ਅਸੀਂ ਆਏ ਆ। ਜਦੋਂ ਕਿਸੇ ਨੂੰ ਖਾ ਕੇ ਕੋਈ ਪ੍ਰੋਬਲਮ ਹੋ ਰਹੀ ਤਾਂ ਦੁਕਾਨਦਾਰ ਨੂੰ ਕੋਈ ਨਹੀਂ ਕਹਿੰਦਾ। ਉਦੋਂ ਪਤਾ ਕੀ ਕਿਹਾ ਜਾਂਦਾ? ਡਿਪਾਰਟਮੈਂਟ ਕੁੰਭਕਰਨ ਦੀ ਨੀਂਦ ਸੁੱਤਾ ਹੈ।
ਫੈਬਰੀ ਦੋ ਹਜ਼ਾਰ ਛੱਬੀ, ਇਹ ਕਿਹੜੀ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ, ਦੱਸਿਓ ਯਾਰ।
ਉਹ ਪਤਾ ਲੱਗਿਆ ਸੀਗਾ ਕਿ ਜਿਹੜਾ ਇਮਲੀ ਦੇ ਵਿੱਚ ਇਸ਼ੂ ਆ ਰਿਹਾ, ਇਮਲੀ ਜਿਹੜੀ ਹੈ ਉਹ ਖਰਾਬ ਔਰ ਫੰਗਲ ਗਰੋਥ ਵਾਲੀ ਜਿਹੜੀ ਹੈ ਵੇਚੀ ਜਾ ਰਹੀ ਹੈ।
ਇਹਨਾਂ ਵੱਲੋਂ ਸਾਡੇ ਜਿਹੜੇ ਨੇ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਵਾ, ਇਹ ਵੀ ਇਹ ਸਾਡਾ ਭਰਨ ਜਿਹੜਾ ਕੀਤਾ। ਉਹ ਤੇ ਕਹਿੰਦੇ ਸੀ ਮੈਂ ਭਰ ਦਾਂਗਾ, ਹੁਣ ਆਪ ਭੱਜ ਗਏ ਆ।
ਔਰ ਇੱਥੇ ਅਸੀਂ ਦੇਖਿਆ ਕਿ ਇਹਨਾਂ ਨੇ ਜਿਹੜੀ ਆ ਇਮਲੀ ਹੈ, ਇਮਲੀ ਦੀ ਜਿਹੜੀ ਅ, ਰੱਖ ਰਖਾਵ ਹੈ ਉਹ ਰੈਫਰੀਜਰੇਟਰ ਦੇ ਵਿੱਚ ਕਰਨੀ ਸੀ, ਦੋ ਤੋਂ ਚਾਰ ਡਿਗਰੀ ਸੈਲਸੀਅਸ ਦੇ ਉੱਪਰ ਰੱਖਣੀ ਸੀ, ਪਰ ਇਹਨਾਂ ਨੇ ਬੜੇ ਅ, ਮ, ਬਾਹਰ ਹੀ ਰੱਖਿਆ ਹੋਇਆ ਰੂਮ ਟੈਂਪਰੇਚਰ, ਜਿਸ ਕਰਕੇ ਉਹਦੇ ਵਿੱਚ ਜਿਹੜੀ ਹੈ ਫੰਗਲ ਗਰੋਥ ਹੋ ਗਈ ਹੈ।
ਤੁਹਾਡੇ ਅਫਸਰ ਆਏ ਸੀ ਤੁਹਾਡੇ ਕੋਲੋਂ ਸਮਾਨ ਵਗੈਰਾ?
ਜਨਾਬ, ਇਹ ਇਮਲੀ ਦੇ ਡੱਬੇ ਸੀ। ਹਾਂ, ਅ ਮੇਰਾ ਨਾਮ ਆਸ਼ੂ ਆ, ਫਰੂਟ ਦੀ ਦੁਕਾਨ ਆਪਾਂ ਕਰਦੇ ਹਾਂ।
ਨਾਮ ਦੱਸੋ ਭਾਜੀ ਆਪਣਾ ਪਹਿਲਾਂ। ਹਾਂਜੀ ਹਾਂਜੀ।
ਤੇ ਇਮਲੀ ਦੇ ਡੱਬੇ ਹੈਗੇ ਸੀ, ਸਾਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਅੰਦਰ ਕੀ ਹੈਗਾ। ਉਹ ਵੱਡ ਬਾਹਰ ਡੇਟ ਲਿਖੀ ਸੀ ਦੋ ਹਜ਼ਾਰ ਪੰਜੀ ਤੇ ਆਪਾਂ ਉਹ ਉਹਨੂੰ ਉਹਨੂੰ ਸਮਝ ਕੇ ਹੀ ਵੇਚਣ ਡੇ ਸੀ। ਜਦੋਂ ਗਾਹਕ ਨੇ ਲਾਂਭਾ ਦਿੱਤਾ,
ਸਰ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦਾ ਉਹਨਾਂ ਦਾ ਕਹਿਣ ਦਾ ਮਤਲਬ ਕਿ ਫਰਿੱਜ ਵਗੈਰਾ 'ਚ ਰੱਖਣ ਦਾ ਸੀ, ਬਾਹਰ ਰੱਖਿਆ ਹੋਇਆ ਸੀ।
ਉਹ ਕਹਿੰਦੇ ਜੀ ਫਰਿੱਜ ਤੇ ਰੱਖੋ ਤੇ ਅਸੀਂ ਬਾਹਰ ਰੱਖਿਆ ਇਹ।
ਹਾਂਜੀ।
ਸਾਡੀ ਦੁਕਾਨਾਂ ਤੇ ਅੱਗ ਲੱਗੀ ਸੀ ਤੇ ਅੱਗ ਤੋਂ ਬਾਅਦ ਫਰਿੱਜ ਨਹੀਂ ਲਾ ਪਏ ਆਪਾਂ।
ਅੱਛਾ ਜੀ।
ਹੁਣ
ਨਹੀਂ, ਉਹਨਾਂ ਵੱਲੋਂ ਕਿਹਾ ਵੀ ਇਹ ਜਿਹੜੀ ਅਹ, ਜਿਹੜੀ ਹੈਗੀ ਸਾਡੀ ਪੈਕਿੰਗ ਸੀ, ਇਹ ਚਾਰ ਡਿਗਰੀ ਤਾਪਮਾਨ 'ਚ ਅਹ, ਰੱਖਣੀ ਚਾਹੀਦੀ ਹੈ, ਉਹ 'ਚ ਲਿਖਿਆ ਹੋਇਆ ਵਾ, ਪਰ ਤੁਸੀਂ ਗਰਮੀ 'ਚ ਹੀ ਬਾਹਰ ਹੀ ਰੱਖੀ, ਉਹ 'ਚ ਉੱਲੀ
ਉਹਨਾਂ
ਇਹ ਸਾਨੂੰ ਵੇਚਣ ਵਾਲਿਆਂ ਨੂੰ ਦੱਸਣਾ ਚਾਹੀਦਾ ਹੈ, ਸਾਨੂੰ ਉਹਨੇ ਸੁੱਚਾ ਸਿੰਘ ਨੇ ਨਹੀਂ ਦੱਸਿਆ।
ਲੱਗ ਅੱਛਾ।
ਇਹਦਾ ਮੇਨ ਵਪਾਰੀ ਹੈਗਾ ਸੁੱਚਾ ਸਿੰਘ।
ਅੱਛਾ ਜੀ, ਹੁਣ ਤੁਸੀਂ ਉਹਨਾਂ ਤੁਹਾਡਾ ਚਲਾਨ ਵਗੈਰਾ ਕੱਟਿਆ ਜੀ?
ਉਹਨਾਂ ਨੇ ਸਾਡਾ ਚਲਾਨ ਕੱਟਿਆ ਤੇ ਉਹ ਸਵੇਰੇ ਆਉਣਾ ਉਹਨਾਂ ਨੇ, ਸਵੇਰੇ ਸੁੱਚਾ- ਜਿਹਦੇ ਕੋਲ ਮਾਲ ਲਿਆ ਉਹਨਾਂ ਨਾਲ ਗੱਲ ਕਰਨਗੇ ਅਫਸਰ।
ਸਮਝਾਉਣਾ ਚਾਹੁੰਦੇ ਉਹ ਅਸੀਂ ਸਮਝਦੇ ਨਹੀਂ।
ਚਲੋ ਦੱਸੋ, ਤੁਸੀਂ ਦੱਸੋ, ਤੁਸੀਂ ਆਪਣੀ ਦੱਸੋ।
ਕਦੇ ਵੀ ਕੋਈ ਚੀਜ਼ ਐਕਸਪਾਇਰ ਹੁੰਦੀ ਹੈ, ਜਦੋਂ ਤੁਸੀਂ ਵੇਖਦੇ ਹੋ, ਈਵਨ ਹਰ ਇੱਕ ਸ਼ਾਪਕੀਪਰ ਇਸ ਤਰ੍ਹਾਂ ਹੀ ਕਰਦਾ। ਇੱਕ ਮਿੰਟ ਯਾਰ, ਮੈਂ ਪਹਿਲਾਂ ਸਮਝਾ ਰਿਹਾ ਸਮਝਾ ਰਿਹਾ ਨਾ ਮੈਂ। ਪ੍ਰੋਬਲਮ ਹੋ ਰਹੀ ਹੈ, ਜੇ ਅੱਜ ਜੇ ਕੋਈ ਪ੍ਰੋਬਲਮ ਹੋਈ ਤੇ ਅਸੀਂ ਆਏ ਹਾਂ। ਜਦੋਂ ਕਿਸੇ ਨੂੰ ਖਾ ਕੇ ਕੋਈ ਪ੍ਰੋਬਲਮ ਹੋ ਰਹੀ ਤਾਂ ਦੁਕਾਨਦਾਰ ਨੂੰ ਕੋਈ ਨਹੀਂ ਕਹਿੰਦਾ। ਉਦੋਂ ਪਤਾ ਕੀ ਕਿਹਾ ਜਾਂਦਾ? ਡਿਪਾਰਟਮੈਂਟ ਕੁੰਭਕਰਨ ਦੀ ਨੀਂਦ ਸੁੱਤਾ ਹੈ।
ਉਦੋਂ ਤੁਹਾਨੂੰ ਉਦੋਂ ਤੁਹਾਡੀ ਉਦੋਂ ਤੁਹਾਡੀ ਐਕਸਕਿਊਜ਼ ਨੂੰ ਕੋਈ ਨਹੀਂ ਸਮਝਦੇ।
ਕਹਿ ਸਮਾਨ ਦਾ ਨੁਕਸਾਨ ਆ, ਕਹਿ ਕਿਹਾ ਭਰਾ ਤੂੰ ਕਰਨਾ ਇੱਕ ਚ ਆ ਕੇ ਸੈਂਪਲ ਚੈੱਕ ਕਰ ਲੈ, ਨਹੀਂ ਤੈਨੂੰ ਸੈੱਟ
ਸਾਰਾ ਕਰ ਲਿਆ ਸਰ।
ਸਰ, ਪਰ ਤੁਸੀਂ ਸਾਰੀਆਂ ਖੋਲਣ ਦੇ, ਸਾਡੇ ਤਾਂ ਵਾਪਸੀ ਚੱਲ ਜਾਣਾ ਵਾ।
ਪੈਂਦਾ, ਨਹੀਂ ਤੈਨੂੰ ਸੈੱਟ ਪੈਂਦਾ ਭਾਈ ਤੁਸੀਂ ਸ- ਚਲਾਨ ਕਰੋ, ਚਲਾਨ ਆਪਾਂ ਪੇ ਕਰਨ ਨੂੰ ਤਿਆਰ ਆ। ਇੱਕ ਵੀ ਚੀਜ਼ ਤੋਂ ਨਹੀਂ ਕਿਹਾ ਕਿ ਚਲਾਨ ਆਪਾਂ ਨਹੀਂ ਪੇ ਕਰਨਾ, ਪਰ ਸਮਾਨ ਨਾ ਸੁੱਟੋ ਕਿਸੇ ਦਾ।
ਅੱਛਾ ਚਲੋ ਯਾਰ, ਆ ਫੜਿਓ।
ਸਾਡਾ ਨਾਮ ਹੈਗਾ ਬਿਹਾਰੀ ਲਾਲ ਫੂਡ ਸ਼ੋਪ, ਦੁਕਾਨ ਦਾ ਨਾਮ।
ਹਾਂਜੀ
ਹੁਣ ਜਿੱਦਾਂ ਇਹ ਪਿੱਛੇ ਪਏ ਹੋਏ ਕਹਿਣ, ਇਹ ਹੈਗੀ ਹਾਲ ਗੇਟ
ਕਿੱਥੇ ਹੈਗੀ ਦੁਕਾਨ ਹੈ?
ਹਾਂਜੀ
ਪੁਰਾਣੀ ਸਬਜ਼ੀ ਮੰਡੀ 'ਚ। ਤੇ ਜਿੱਦਾਂ ਹੁਣ ਵੇਖੋ ਕੈਨ ਪਏ ਹੋਏ ਜੇ, ਕੈਨ ਕਹਿੰਦੇ ਕਿ ਇਹ ਤੁਹਾਡੇ ਐਕਸਪਾਇਰ ਹੈਗੇ। ਸਾਡੇ ਉਹ ਖਾਨੇ 'ਚ ਉਹ ਵੇਖੋ ਪਿੱਛੇ ਕਿਤੇ ਨਹੀਂ ਨਜ਼ਰ ਆਉਂਦਾ ਐਕਸਪਾਇਰੀ, ਨਾ ਉਹਨੂੰ ਕੋਈ ਚੀਜ਼ ਨੂੰ ਹੱਥ ਲੱਗਦਾ ਨਾ ਕੁਛ ਹੁੰਦਾ। ਕਿਉਂਕਿ ਸਾਡਾ ਸਰ ਵੇਖੋ ਜੇ ਆਪਾਂ ਵੇਚੀ, ਆਪਾਂ ਕਿਉਂ ਵੇਚੀ? ਸਾਡੇ ਜਦ ਕੰਪਨੀ ਹੀ ਮਾਲ ਵਾਪਸ ਲੈ ਰਹੀ ਹੈ, ਆਪਾਂ ਕਿਉਂ ਵੇਚੀ ਤੁਸੀਂ ਦੱਸੋ? ਤੇ ਆਹ ਵੇਖਿਓ, ਆਹ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਕਹਿੰਦੇ ਇਹ ਵੇਖੋ, ਕਹਿੰਦੇ ਐਕਸਪਾਇਰੀ ਹੈਗੀ ਹੈ ਫੈਬਰੀ ਦੋ ਹਜ਼ਾਰ ਛੱਬੀ। ਇਹ ਕਿਹੜੀ ਕਿਹੜੇ ਐਂਗਲ ਤੋਂ ਐਕਸਪਾਇਰੀ ਹੈਗੀ ਦੱਸਿਓ ਯਾਰ।
ਸਰ, ਉਹ ਕਹਿੰਦੇ ਕਿ ਇਹ 'ਚ ਤੁਸੀਂ ਬਾਹਰ ਰੱਖਿਆ ਹੋਇਆ ਸੀ।
ਸਰ ਆਹ ਵੇਖੋ, ਆਪਾਂ ਮੰਨਦੇ ਕਿ ਆਹੋ ਸਰ ਆਪਾਂ ਇੱਕ ਇੱਕ ਡੱਬੇ ਦੇ ਵਿੱਚ ਥੋੜ੍ਹਾ ਵੜੇ ਆ, ਜਿੱਦਾਂ
ਸਰ, ਉਹ ਕਹਿੰਦੇ
ਕਈ ਕਈ ਪੀਸਾਂ ਤੇ ਉੱਲੀ ਜੀ ਵੀ ਲੱਗੀ ਹੋਈ ਹੈ।
ਪਿੱਛੋਂ ਆਉਂਦੇ ਤੇ ਆਪਾਂ ਉੱਦਾਂ ਹੀ ਵਿੱਚ। ਸਰ ਮੈਂ ਮੰਨਦਾ ਤੁਹਾਡੀ ਗੱਲ, ਹੁਣ ਜਿੱਦਾਂ ਪੀਸ ਹੀ ਕੋਈ ਵਿੱਚ ਵੜਿਆ ਹੋਏਗਾ, ਆਪਾਂ ਵਿੱਚ ਥੋੜ੍ਹਾ ਵੜੇ ਡੱਬੇ ਦੇ। ਹੁਣ ਸਾਡਾ ਹੈਗਾ ਫਰੂਟ ਦਾ ਕੰਮ, ਠੀਕ ਹੈ, ਸਾਡਾ ਕੋਲਡ ਡਰਿੰਕ ਦਾ ਕੰਮ ਨਹੀਂ ਹੈਗਾ। ਹੁਣ ਕਈ ਸਾਨੂੰ ਰੱਖਣੀ ਪੈਂਦੀ ਹੈ ਮਜਬੂਰੀ ਕਰਕੇ, ਠੀਕ ਹੈ।
ਨਹੀਂ, ਅਫਸਰ ਵੱਲੋਂ ਅਫਸਰ ਵੱਲੋਂ ਕਿਹਾ ਗਿਆ ਵੀ ਇਹ ਚਾਰ ਡਿਗਰੀ ਤਾਪਮਾਨ 'ਤੇ ਅਹ, ਰੱਖਿਆ ਜਾਣਾ ਚਾਹੀਦਾ।
ਹੁਣ ਫਰੂਟ ਸਰ ਵੇਖੋ ਮੇਰੀ ਗੱਲ ਸੁਣੋ, ਹੁਣ ਪਿੱਛੇ ਗਈਆਂ ਸਰਦੀਆਂ, ਹਾਲੇ ਗਰਮੀਆਂ ਆਈਆਂ ਹੀ ਆ। ਹੁਣ ਤੁਹਾਡੇ ਸਾਹਮਣੇ ਵੇਖੋ ਕਿੰਨੀ ਕੋਲਡ ਡਰਿੰਕ ਲੱਗੀ ਹੈ ਸਰ, ਉਹ ਵਿੱਚ ਹੀ ਇਮਲੀ ਅੰਦਰ ਰੱਖੀ ਹੈ। ਤੁਸੀਂ ਮੈਨੂੰ ਆਹ ਗੱਲ ਦੱਸੋ।
ਸਰ, ਨਾਲ ਐਨਰਜੀ ਡਰਿੰਕ ਦਾ ਵੀ ਸੋ ਵੀ ਨਾਲ।
ਉਹ ਐਨਰਜੀ ਡਰਿੰਕ ਸਰ ਤੁਹਾਨੂੰ ਮੈਂ ਕਹਿੰਦੇ ਕੰਪਨੀ ਮਾਲ ਵਾਪਸ ਲੈ ਲੈਂਦੀ ਹੈ। ਹੁਣ ਸਰ ਅਗਲੇ ਚਾਰ ਮਹੀਨਿਆਂ ਬਾਅਦ ਆਉਣ, ਛੇ ਮਹੀਨਿਆਂ ਬਾਅਦ ਆਉਣ, ਹੁਣ ਸਾਡੇ ਤਾਂ ਮਾਲ ਇੱਥੇ ਪਿਆ ਰਹਿਣਾ, ਆਪਾਂ ਬਾਹਰ ਥੋੜ੍ਹਾ ਜਾ ਕੇ ਸੁੱਟ ਦੇਣਾ ਹੈ। ਉਹ ਕਹਿੰਦੇ ਤੁਸੀਂ ਉੱਧਰ ਰੱਖੋ, ਉੱਧਰ ਆਪਾਂ ਫਰੂਟ ਰੱਖੀਏ ਕਿ ਆਪਾਂ ਇਹ ਰੱਖੀਏ ਬੋਤਲ? ਤੁਸੀਂ ਮੈਨੂੰ ਇੰਨੀ ਗੱਲ ਦੱਸੋ।
ਹੁਣ ਇਹਨਾਂ ਨੂੰ ਤੁਹਾਡਾ ਕੀ ਕਿਹਾ ਗਿਆ ਇਹਨਾਂ ਵੱਲੋਂ?
ਇਹਨਾਂ ਵੱਲੋਂ ਸਾਡੇ ਜਿਹੜਾ ਇਹਨੇ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਵਾ, ਇਹ ਵੀ ਇਹ ਸਾਡਾ ਭਰਨ ਜਿਹੜਾ ਕੀਤਾ। ਉਹ ਤੇ ਕਹਿੰਦੇ ਸੀ ਮੈਂ ਭਰ ਦਾਂਗਾ, ਹੁਣ ਆਪ ਭੱਜ ਗਏ ਆ।
ਹੁਣ ਤੁਹਾਡਾ ਚਲਾਨ ਕੀਤਾ ਜਾਏਗਾ?
ਚਲਾਨ ਸਰ ਸਾਨੂੰ ਜਿਹੜਾ ਮਰਜ਼ੀ ਚਲਾਨ ਜਿੱਥੇ ਮਰਜ਼ੀ ਹੈ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਸਾਡਾ ਮਾਲ ਚੱਲ ਜਾਂਦਾ ਵਾਪਸੀ।
ਹੂੰ ਹੂੰ।
ਜਿਹੜਾ ਇਹਨਾਂ ਨੇ ਕੀਤਾ ਉਹ ਤੇ ਨੁਕਸਾਨ ਉਹ ਤੇ ਇਹਨਾਂ ਨੂੰ ਭਰਨਾ ਚਾਹੀਦਾ, ਉਹ ਆਪ ਭੱਜ ਗਏ ਆ।
ਪਰ ਜਿਹੜਾ ਤੁਹਾਡਾ ਨੁਕਸਾਨ ਹੈ ਕੀ ਸਮਝਦੇ
ਆਪ ਜਦੋਂ ਇਹਨਾਂ ਨੇ ਮੂੰਹ ਤੇ ਬੋਲਿਆ, ਹੁਣ ਉਹ ਆਪ ਭੱਜ ਗਏ ਆ। ਉਹਨਾਂ ਨੂੰ ਕਹੋ ਕਹੋ ਨਾ ਹੁਣ ਕਰੋ।
ਕਿ ਕਿੰਨ ਤੁਹਾਡੇ ਸਾਹਮਣੇ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਤੁਹਾਡੇ?
ਸਾਡਾ ਹੋਇਆ ਅੜਤਾਲੀ ਸੌ ਦਾ, ਅੜਤਾ ਹਾਂ ਅੜਤਾਲੀ ਸੌ ਦਾ ਸਾਰਾ ਕੈਨ ਕੂਨ ਮਿਲਾ ਕੇ ਅੜਤਾਲੀ ਸੌ ਦਾ ਨੁਕਸਾਨ ਹੋਇਆ।
ਇਹ ਵਿੱਚ ਪਾ ਕੇ ਡੱਬਿਆਂ 'ਚ?
ਦੱਸੋ ਭਰੋਗੇ? ਇਹ ਤਾਂ ਖੋਲ ਕੇ ਚਲ ਗਏ ਆ, ਉੱਤੋਂ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਬੱਚਿਆਂ ਨਾਲ ਕਿੱਦਾਂ ਗੱਲ ਕਰਨ ਦੇ ਆ। ਫਿਰ ਜਦੋਂ ਆਪਾਂ ਬੋਲਣ ਦੇ ਅੱਗੋਂ ਤੇ ਅੱਗੋਂ ਕਹਿੰਦੇ ਕਿ ਨਹੀਂ ਤੁਸੀਂ ਗਲਤ ਗੱਲ ਕਰਨ ਦੇ, ਮੈਨੂੰ ਕਿੱਦਾਂ ਕਹਿੰਦੇ ਤੂੰ ਬਹਿਸਣ ਦਿਆ, ਜਦ ਕਿ ਮੈਂ ਬਹਿਸ ਵੀ ਨਹੀਂ ਕੀਤੀ। ਮੈਂ ਇੱਕ ਇਹਨਾਂ ਨਾਲ ਗੱਲ ਕਰਨ ਦੀ, ਸਾਡਾ ਬਖਸ਼ ਨਹੀਂ ਰੱਖਣ ਦੇਂਦੇ ਉਹ।
ਠੀਕ ਹੈ, ਓਕੇ।
ਦੇਖੋ, ਸਾਨੂੰ ਅਹ, ਅਹ, ਇੱਕ WhatsApp ਦੇ ਉੱਤੇ ਮੀਡੀਆ ਦੇ ਥਰੂ ਪਤਾ ਲੱਗਿਆ ਸੀਗਾ ਕਿ ਜਿਹੜਾ ਇਮਲੀ ਦੇ ਵਿੱਚ ਇਸ਼ੂ ਆ ਰਿਹਾ, ਇਮਲੀ ਜਿਹੜੀ ਹੈ ਉਹ ਖਰਾਬ ਔਰ ਫੰਗਲ ਗਰੋਥ ਵਾਲੀ ਜਿਹੜੀ ਹੈ ਵੇਚੀ ਜਾ ਰਹੀ ਹੈ। ਸੋ ਇਸ ਦੇ ਮੁਤਲਕ ਅੱਜ ਅਸੀਂ ਇੱਥੇ ਅ, ਹਾਲ ਗੇਟ ਦੇ ਨੀਚੇ ਜਿਹੜੀ ਫਰੂਟ ਮੰਡੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਸੀ। ਸੈਂਪਲਿੰਗ ਦੇ ਵਿੱਚ ਅਸੀਂ ਜਿਹੜੀ ਇੱਥੇ ਅੱਜ ਦੋ ਦੁਕਾਨਾਂ ਤੇ ਸੈਂਪਲਿੰਗ ਕੀਤੀ ਹੈ।
ਔਰ ਇੱਥੇ ਅਸੀਂ ਦੇਖਿਆ ਕਿ ਇਹਨਾਂ ਨੇ ਜਿਹੜੀ ਆ ਇਮਲੀ ਹੈ, ਇਮਲੀ ਦੀ ਜਿਹੜੀ ਅ, ਰੱਖ ਰਖਾਵ ਹੈ ਉਹ ਰੈਫਰੀਜਰੇਟਰ ਦੇ ਵਿੱਚ ਕਰਨੀ ਸੀ, ਦੋ ਤੋਂ ਚਾਰ ਡਿਗਰੀ ਸੈਲਸੀਅਸ ਦੇ ਉੱਪਰ ਰੱਖਣੀ ਸੀ, ਪਰ ਇਹਨਾਂ ਨੇ ਬੜੇ ਅ, ਅ, ਬਾਹਰ ਹੀ ਰੱਖਿਆ ਹੋਇਆ ਰੂਮ ਟੈਂਪਰੇਚਰ, ਜਿਸ ਕਰਕੇ ਉਹਦੇ ਵਿੱਚ ਜਿਹੜੀ ਹੈ ਫੰਗਲ ਗਰੋਥ ਹੋ ਗਈ ਹੈ ਔਰ ਜਿਹੜੀ ਸਾਰੀ ਇਮਲੀ ਹੈ ਖਰਾਬ ਹੋ ਗਈ ਹੈ।
ਸਰ, ਜੂਸ ਵਗੈਰਾ
ਅਸੀਂ ਅਸੀਂ ਸਾਰੀ ਜਿਹੜੀ ਇਮਲੀ ਹੈ ਉਸ ਨੂੰ ਡਿਸਟਰੋਏ ਕਰਕੇ ਔਰ ਜਿਹੜੇ ਇਹਦੇ ਸੈਂਪਲ ਹੈ ਉਹ ਲੈ ਲਏ।
ਸਰ, ਜੂਸ ਵਗੈਰਾ ਵੀ ਇੱਥੋਂ ਨਿਕਲਿਆ ਜੀ?
ਇੱਕ ਜਿਹੜੀ ਇਹ ਦੁਕਾਨ ਜਿਹੜੀ ਸੈਕਿੰਡ ਸ਼ਾਪ ਤੇ ਆਏ ਹਾਂ, ਇਹਦੇ ਉੱਤੇ ਜਿਹੜਾ ਅਸੀਂ ਕੁਝ ਐਨਰਜੀ ਡਰਿੰਕ ਔਰ ਜੂਸ ਜਿਹੜਾ ਹੈ, ਬੀਵਰੇਜਿਸ, ਉਹ ਐਕਸਪਾਇਰਡ ਨਿਕਲੇ ਆ। ਪੰਦਰਾਂ ਦੇ ਕਰੀਬ ਬੋਟਲਸ ਜਿਹੜੀਆਂ ਸੀ ਉਹ ਐਨਰਜੀ ਡਰਿੰਕ ਦੀਆਂ ਉਹ ਐਕਸਪਾਇਰਡ ਸੀ ਔਰ ਦਸ ਦੇ ਕਰੀਬ ਜਿਹੜੇ ਅਸੀਂ ਜੂਸ ਹੈ ਉਹ ਐਕਸਪਾਇਰਡ ਸੀ, ਉਹ ਅਸੀਂ ਸਾਰਾ ਡਿਸਟਰੋਏ ਕਰਾ ਦਿੱਤਾ।
ਸਰ, ਜਿਵੇਂ ਤੁਹਾਡੇ ਨਾਲ ਜਿਵੇਂ ਗਲਤੀ ਵੀ ਆਪਣੀ ਮੰਨ ਰਹੇ ਤੇ ਰੋਜ਼ ਦੀ ਗੱਲ ਕਰ ਰਹੇ ਤੁਹਾਡੇ ਨਾਲ ਇਹ ਕਿ ਐਕਸਪਾਇਰੀ ਮਾਲ ਮਿਲਣ ਦੇ ਬਾਵਜੂਦ ਵੀ।
ਦੇਖੋ ਜੀ, ਇਹਨਾਂ ਦਾ ਇਹ ਦੇਖੋ, ਇਹ ਕਹਿੰਦੇ ਜੀ ਅਸੀਂ ਜੀ ਇਹ ਸੇਲ ਲਈ ਨਹੀਂ ਰੱਖਿਆ। ਹੁਣ ਤੁਸੀਂ ਦੇਖਿਆ ਹੋਏਗਾ ਕਿ ਇਹ ਸਾਰਾ ਇਹਨਾਂ ਨੇ ਪ੍ਰੋਪਰ ਆਪਣੇ ਸੇਲ ਕਾਊਂਟਰ ਦੇ ਉੱਤੇ ਲਗਾਇਆ ਹੋਇਆ ਹੈ ਔਰ ਜਿਹੜੀ ਵੀ ਚੀਜ਼ ਡਿਸਪਲੇ ਦੇ ਉੱਤੇ ਲੱਗੀ ਹੁੰਦੀ ਹੈ, that is for the sale. Even even ਅਗਰ ਕੋਈ ਐਸੀ ਚੀਜ਼ ਐਕਸਪਾਇਰਡ ਸਟੋਰ ਕਰਦੇ ਆ, ਉਹ ਵੀ ਆਫੈਂਸ ਹੈ as per the Food Safety Act, ਪਰ ਇਹਨਾਂ ਨੇ ਤੇ ਸੇਲ ਕਾਊਂਟਰ ਤੇ ਲਗਾਇਆ ਹੋਇਆ ਸੀ। ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਸਮਝਦੇ ਨਹੀਂ ਪਏ ਸੀ। ਚਲੋ, anyhow, that is a debatable part. ਅਸੀਂ ਤਾਂ ਐਜ਼ ਪਰ ਦਾ ਐਕਟ ਚੱਲਣਾ ਹੈ, ਸੋ ਅਸੀਂ ਜਿੰਨਾ ਵੀ ਸੀਗਾ ਕਰ ਦਿੱਤਾ ਹੈ, ਕਿਉਂਕਿ ਜਿਹੜਾ ਜਿਹੜੀ ਚੀਜ਼ ਐਕਸਪਾਇਰ ਹੋ ਜਾਂਦੀ ਹੈ ਜਾਂ ਕੰਪਨੀ ਨੇ ਵਾਪਿਸ ਲੈਣੀ ਹੁੰਦੀ ਹੈ, ਉਹ ਇਹਨਾਂ ਨੇ ਸੇਲ ਕਾਊਂਟਰ ਤੋਂ ਉਤਾਰ ਕੇ ਔਰ ਇੱਕ ਪ੍ਰੋਪਰ ਜਾਂ ਤਾਂ ਉਹਨਾਂ ਨੇ ਇੱਕ ਬਾਕਸ ਬਣਾਇਆ ਹੁੰਦਾ ਜਿਹੜਾ ਕਿ ਨੋਟ ਫਾਰ ਸੇਲ ਬਾਕਸ ਬਣਿਆ ਹੋਣਾ ਚਾਹੀਦਾ, ਜਾਂ ਫਿਰ ਇੱਕ ਕਾਰਟੂਨ ਦੇ ਵਿੱਚ ਪਾ ਕੇ ਉਸ ਕਾਰਟੂਨ ਦੇ ਉੱਤੇ ਲਿਖਿਆ ਜਾਣਾ ਚਾਹੀਦਾ ਵੀ these are the these are the expired products, not for sale, but ਇਹੋ ਜਿਹਾ ਕੁਝ ਨਹੀਂ ਸੀ।
ਇਹਨਾਂ ਵੱਲੋਂ ਤਾਂ ਸਰ ਐਕਸਪਾਇਰ ਮਾਲ ਜਿਹੜਾ ਫਿਰ ਉਹ ਕਾਊਂਟਰ ਤੇ ਹੀ ਲਗਾਇਆ ਗਿਆ ਗਾ, ਸਾਹਮਣੇ ਪਿਆ ਗਾ।
ਬਿਲਕੁਲ, ਇਸੇ ਲਈ ਅਸੀਂ ਡਿਸਟਰੋਏ ਕਰਾਇਆ ਜੀ ਸਾਰੇ ਦਾ ਸਾਰਾ, ਇਸੇ ਲਈ।
ਸਰ, ਮੈਂ ਚਲਾਨ ਵਗੈਰਾ ਕੱਟਦੇ ਉਹਨਾਂ ਦਾ?
ਬਿਲਕੁਲ ਜੀ, ਬਿਲਕੁਲ, ਸੈਂਪਲ ਵੀ ਲੈ ਲਿਆ, ਚਲਾਨ ਵੀ। ਦੇਖੋ ਜੀ, ਮੈਨੂੰ WhatsApp ਤੇ ਪ੍ਰੈਸ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵੀਡੀਓ ਆਈ ਸੀ, ਜਿਸ ਦੇ ਵਿੱਚ ਇਹ ਜੋ ਇਮਲੀ ਹੈ, ਇਹ ਇਹ ਜਿਹੜਾ ਇਸ ਦੀ ਪੈਕਿੰਗ ਦੇ ਵਿੱਚ ਇਸ਼ੂ ਸੀਗੇ, ਤਾਂ ਅਸੀਂ ਅੱਜ ਇੱਥੇ ਇਸ ਦੁਕਾਨ ਤੇ ਛਾਪਾ ਕੀਤਾ, ਛਾਪੇਮਾਰੀ ਕੀਤੀ ਹੈ ਔਰ ਅਸੀਂ ਦੇਖਿਆ ਕਿ ਜਿਹੜੀ ਇਹਦੇ ਕੋਲ ਇਮਲੀ ਪਈ ਹੋਈ ਸੀ,
ਬੋਲੋ ਬੋਲੋ ਸਰ।
ਜਿਹੜੀ ਇਹਦੇ ਕੋਲ ਇਮਲੀ ਪਈ ਹੋਈ ਸੀ, ਉਸ ਇਮਲੀ ਦੇ ਜਿਹੜੀ ਅੰਦਰ ਪੈਕਿੰਗ ਦੇ ਅੰਦਰ ਹੈ, ਉਹ ਉਹਦੇ ਫੰਗਲ ਗਰੋਥ ਹੋਈ ਹੋਈ ਹੈ, ਉੱਲੀ ਲੱਗੀ ਹੋਈ ਹੈ ਔਰ ਕਾਫੀ ਅ, ਅ, ਖਰਾਬ ਹਾਲਤ ਦੇ ਵਿੱਚ ਇਮਲੀ ਜਿਹੜੀ ਹੈ ਉਹ। ਇਹਦੀ ਜਿਹੜੀ ਵੈਲਿਡਿਟੀ ਹੈ ਉਹ ਤਾਂ ਅ, ਹੈ ਅ, ਦੋ ਹਜ਼ਾਰ ਪੱਚੀ ਤੱਕ, ਪਰ ਜਿਹੜੀ ਇਹ ਰੱਖਣੀ ਸੀ, ਇਹਨਾਂ ਇਹਨਾਂ ਨੂੰ ਇਹ ਬਿਲਕੁਲ ਨਹੀਂ ਪਤਾ ਸੀ ਕਿ ਇਹ ਰੱਖਣੀ ਕਿਸ ਤਰ੍ਹਾਂ। ਇਹ ਬੇਸਿਕਲੀ ਰੈਫਰੀਜਰੇਟਰ ਦੇ ਵਿੱਚ ਰੱਖਣੀ ਸੀ, ਇਹਨਾਂ ਨੇ ਐਜ਼ it is ਹੀ ਰੱਖੀ ਹੋਈ ਹੈ, ਜਿਸ ਕਾਰਨ ਇਹਦੀ ਫੰਗਲ ਗਰੋਥ ਹੋ ਗਈ। ਅਸੀਂ ਸਾਰੀ ਦੀ ਸਾਰੀ ਇਮਲੀ ਨੂੰ ਸਟਾ ਦਿੱਤਾ ਹੈ ਔਰ ਜਿਹੜੀ ਇਹਦੀ ਸੈਂਪਲਿੰਗ ਉਹ ਵੀ ਕਰ ਲਈ।
ਸਰ, ਕਿੰਨੀ ਕੁ ਡੱਬੀਆਂ ਬਰਾਮਦ ਹੋਈਆਂ?
ਇਹ ਲਗਭਗ ਸੌ ਤੋਂ ਉੱਪਰ ਉੱਪਰ ਡੱਬੀ ਹੈ ਜਿਹੜੀ ਉਹ ਅ, ਬਰਾਮਦ ਹੋਈ ਹੈ ਔਰ ਅਸੀਂ ਇਹਨੂੰ ਸਾਰੇ ਨੂੰ ਡਿਸਟਰੋਏ ਕਰ ਦਿੱਤਾ।
ਇਹਨਾਂ ਨੂੰ ਕੀ ਵਾਰਨਿੰਗ ਦਿੱਤੀ ਗਈ ਹੈ?
ਇਹਨਾਂ ਨੂੰ ਸਮਝਾਇਆ ਗਿਆ ਹੈ ਕਿ ਹਮੇਸ਼ਾ ਜਿਹੜਾ ਹੈ ਕੋਈ ਵੀ ਚੀਜ਼ ਲਿਆਂਦੇ ਹੋ, ਉਸ ਦੀ ਪਹਿਲਾਂ ਉਹਨੂੰ ਪੜ੍ਹੋ ਕਿ ਉਹ ਰੱਖਣੀ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਉਹਦਾ ਰੱਖ ਰਖਾਵ ਕਰਨਾ ਹੈ। ਉਹਦੇ ਉੱਤੇ ਕਲੀਅਰਲੀ ਲਿਖਿਆ ਹੋਇਆ ਸੀ ਕਿ ਇਹਨੂੰ ਰੈਫਰੀਜਰੇਟਰ ਦੇ ਵਿੱਚ ਰੱਖਿਆ ਜਾਵੇ। ਇਹਨਾਂ ਵੱਲੋਂ ਰੈਫਰੀਜਰੇਟਰ ਦੇ ਵਿੱਚ ਨਾ ਰੱਖਣ ਕਰਕੇ ਇਹ ਜਿਹੜੀ ਇਮਲੀ ਹੈ ਖਰਾਬ ਹੋ ਗਈ ਹੈ।
ਔਰ ਅ, ਇਸ ਦੀ ਜਿਹੜੀ ਹੈ ਇਸ ਕਰਕੇ ਸੈਂਪਲਿੰਗ ਲਈ ਇਹਨਾਂ ਵੱਲੋਂ ਨੈਗਲੀਜੈਂਸੀ ਕੀਤੀ ਗਈ ਹੈ।
ਸਰ, ਇਹਨਾਂ ਦਾ ਚਲਾਨ ਵੀ ਕੋਈ ਕੱਟਿਆ ਗਿਆ?
ਹਾਂਜੀ, ਇਹਨਾਂ ਦੀ ਸੈਂਪਲਿੰਗ ਕੀਤੀ ਗਈ ਹੈ ਔਰ ਇੱਕ ਅਨਹਾਈਜੀਨਿਕ ਦਾ ਚਲਾਨ ਕੱਟਿਆ।
ਸਰ, ਤਾਂ ਆਮ ਲੋਕਾਂ ਦੀ ਜਿਹੜੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ ਹੈਗਾ, ਆਏ ਦਿਨ ਨੂੰ ਦੇਖਣ ਨੂੰ ਮਿਲਦੀਆਂ ਚੀਜ਼ਾਂ ਇਹੋ ਜਿਹੀਆਂ, ਕੀ ਇਹ ਕੀ ਕਹਿਣਾ ਚਾਹੋਗੇ ਤੁਸੀਂ ਵੀ ਇਹ ਕਿਤੇ ਆਪਣੀ ਜਾਣੀ ਦੀ ਕਮਜ਼ੋਰੀ ਹੈ ਪ੍ਰਸ਼ਾਸਨ ਦੀ?
ਨਹੀਂ, ਪ੍ਰਸ਼ਾਸਨ ਦੀ ਨਹੀਂ। ਦੇਖੋ ਜੀ, ਜਦੋਂ ਕੋਈ ਚੀਜ਼ ਖਰੀਦਦਾ ਹੈ ਦੁਕਾਨਦਾਰ, ਉਸ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਇਸ ਦਾ ਰੱਖ ਰਖਾਵ ਕਿਸ ਤਰ੍ਹਾਂ ਕਰਨਾ ਹੈ। ਠੀਕ ਹੈ ਜੀ। ਹੁਣ ਜਦੋਂ ਇਹ ਬੰਦੇ ਨੇ ਚੀਜ਼ ਖਰੀਦੀ ਹੈ ਤੇ ਇਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਇਹਨੂੰ ਡੀਪ ਫਰੀਜ਼ਰ 'ਚ ਰੱਖਣਾ ਹੈ। ਠੀਕ ਹੈ ਜੀ। ਤੇ ਜਿਹੜੇ ਬੰਦੇ ਤੋਂ ਇਹ ਖਰੀਦ ਰਿਹਾ ਹੈ, ਉਹਨੂੰ ਵੀ ਇਹਨੂੰ ਦੱਸਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਰੱਖਣਾ ਹੈ, ਕਿਉਂਕਿ ਜੋ ਅਸੀਂ ਇਹਨਾਂ ਨੂੰ ਪੁੱਛਿਆ ਹੈ, ਇਹ ਕਹਿੰਦੇ ਜੀ ਸਾਨੂੰ ਅ, ਜਿਸ ਵੀ ਬੰਦੇ ਤੋਂ ਲੈ ਰਹੇ ਆ ਫਰੂਟ ਮੰਡੀ 'ਚ ਦੁਕਾਨ, ਅਸੀਂ ਉੱਥੇ ਵੀ ਜਾ ਰਹੇ ਹਾਂ ਹੁਣ, ਤੇ ਉਹਨਾਂ ਵੱਲੋਂ ਇਹਨਾਂ ਨੂੰ ਦੇ ਦਿੱਤਾ ਗਿਆ, ਇਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਇਹ ਰੈਫਰੀਜਰੇਟਰ ਦੇ ਵਿੱਚ ਰੱਖੋ ਜਾਂ ਕਿਸ ਤਰ੍ਹਾਂ। ਪਲੱਸ ਇਹਨਾਂ ਨੇ ਵੀ ਨਹੀਂ ਪੜਿਆ ਔਰ ਜਿਸ ਕਰਕੇ ਜਿਹੜਾ ਹੈ ਇਹ ਸਾਰਾ ਇਨਸੀਡੈਂਟ ਹੋਇਆ।
ਸਰ, ਹੁਣ ਬਾਕੀ ਦੁਕਾਨਾਂ ਤੇ ਵੀ ਛਾਪਾ ਤੁਹਾਡੇ ਕੋਲ?
ਬਿਲਕੁਲ ਜੀ, ਤੁਹਾਡੇ ਨਾਲ ਹੀ ਆਪਾਂ ਚੱਲਾਂਗੇ, ਬਾਕੀ ਸਾਰਿਆਂ ਤੇ ਵੀ ਦੇਖ
ਠੀਕ ਠੀਕ ਹੈ।